ਬਹੁਤਾ ਮਾਣ ਨਾ ਕਰ ਤੂੰ ਸੋਹਣਿਆ ਸੱਜਣਾ ਵੇ, ਪੁੱਠੀ ਬਾਜੀ ਪੈਂਦਿਆਂ ਪਤਾ ਨਹੀਂ ਲੱਗਣਾ ਵੇ, ਪੁੱਠੀ ਬਾਜੀ ਪੈਂਦਿਆਂ ਪਤਾ ਨਹੀਂ ਲੱਗਣਾ ਵੇ। ਮੌਲਾ ਦਾ ਏ ਖੇਲ ਪਤਾ ਨਹੀਂ ਕਦੋਂ ਰਚਾ ਦੇਵੇ, ਉਸ ਮਾਲਕ ਦੀਆਂ ਮਾਲਕ ਜਾਣੇ ਕੀ ਕੀ ਰੰਗ ਵਿਖਾ ਦੇਵੇ। ਉਸ ਮਾਲਕ ਦੀਆਂ ਮਾਲਕ ਜਾਣੇ ਕੀ ਕੀ ਰੰਗ ਵਿਖਾ ਦੇਵੇ। ਪਲਾਂ ਵਿੱਚ ਹੀ ਦਾਤਾ ਕੰਗਲੇ ਰਾਜ ਬਿਠਾ ਦਿੰਦਾ, ਵੱਡੇ ਵੱਡੇ ਰਾਜਿਆਂ ਤਾਈਂ ਭੀਖ ਮੰਗਾ ਦਿੰਦਾ, ਵੱਡੇ ਵੱਡੇ ਰਾਜਿਆਂ ਤਾਈਂ ਭੀਖ ਮੰਗਾ ਦਿੰਦਾ। ਨਜ਼ਰ ਮਿਹਰ ਦੀ ਕਰਕੇ ਭਵ ਸਾਗਰ ਪਾਰ ਕਰਾ ਦੇਵੇ। ਉਸ ਮਾਲਕ ਦੀਆਂ ਮਾਲਕ ਜਾਣੇ ਕੀ ਕੀ ਰੰਗ ਵਿਖਾ ਦੇਵੇ। ਉਸ ਮਾਲਕ ਦੀਆਂ ਮਾਲਕ ਜਾਣੇ ਕੀ ਕੀ ਰੰਗ ਵਿਖਾ ਦੇਵੇ। ਗੂੰਗਿਆਂ ਤੇ ਬੋਲਿਆਂ ਦੇ ਕੋਲੋਂ ਗੀਤਾ ਦੇ ਅਰਥ ਕਰਾ ਦਿੰਦਾ, ਮੂਰਖ ਤਾਈਂ ਰੱਖ ਸਿਰ ਸੋਟੀ ਐਸੀ ਸੋਝੀ ਪਾ ਦਿੰਦਾ। ਮੂਰਖ ਤਾਈਂ ਰੱਖ ਸਿਰ ਸੋਟੀ ਐਸੀ ਸੋਝੀ ਪਾ ਦਿੰਦਾ। ਮੁੱਦਤਾਂ ਤੋਂ ਕੁਮਲਾਏ ਫੁੱਲਾਂ ਤੇ ਰਹਿਮਤ ਦੀ ਵਰਖਾ ਪਾ ਦੇਵੇ। ਉਸ ਮਾਲਕ ਦੀਆਂ ਮਾਲਕ ਜਾਣੇ ਕੀ ਕੀ ਰੰਗ ਵਿਖਾ ਦੇਵੇ। ਉਸ ਮਾਲਕ ਦੀਆਂ ਮਾਲਕ ਜਾਣੇ ਕੀ ਕੀ ਰੰਗ ਵਿਖਾ ਦੇਵੇ। ਜਲ ਤੇ ਥਲ ਕਰ ਦੇਵੇ ਮਾਲਕ, ਥਲ ਵਿੱਚ ਨਦੀ ਵਗਾ ਦਿੰਦਾ। ਧਰਤੀ ਤੋਂ ਆਕਾਸ਼ ਚੜ੍ਹਾ ਕੇ ਆਕਾਸ਼ ਤੋਂ ਥੱਲੇ ਲਾ ਦਿੰਦਾ। ਧਰਤੀ ਤੋਂ ਆਕਾਸ਼ ਚੜ੍ਹਾ ਕੇ ਆਕਾਸ਼ ਤੋਂ ਥੱਲੇ ਲਾ ਦਿੰਦਾ। ਉਸ ਮਾਲਕ ਦਾ ਅੰਤ ਨਾ ਕੋਈ, ਗੁੱਡੀ ਕਦ ਚੜ੍ਹਾ ਦੇਵੇ। ਉਸ ਮਾਲਕ ਦੀਆਂ ਮਾਲਕ ਜਾਣੇ ਕੀ ਕੀ ਰੰਗ ਵਿਖਾ ਦੇਵੇ। ਉਸ ਮਾਲਕ ਦੀਆਂ ਮਾਲਕ ਜਾਣੇ ਕੀ ਕੀ ਰੰਗ ਵਿਖਾ ਦੇਵੇ।
ਵੱਡੇ ਵੱਡੇ ਤਨੰਤਰ ਜੋ ਨੇ ਮਿੱਟੀ ਦੇ ਵਿੱਚ ਰੋਲ ਦਿੱਤੇ, ਕਾਲ ਪਾਵੇ ਨਾਲ ਬੰਨਣ ਵਾਲੇ ਪਲਾਂ ਦੇ ਵਿੱਚ ਨੇ ਤੋਰ ਦਿੱਤੇ। ਕਾਲ ਪਾਵੇ ਨਾਲ ਬੰਨਣ ਵਾਲੇ ਪਲਾਂ ਦੇ ਵਿੱਚ ਨੇ ਤੋਰ ਦਿੱਤੇ। ਨਜ਼ਰ ਸਵੱਲੀ ਜਿਸ ਤੇ ਕਰਦੇ ਬਾਜੀ ਤੂੰ ਜਿਤਾ ਦੇਵੇਂ, ਉਸ ਮਾਲਕ ਦੀਆਂ ਮਾਲਕ ਜਾਣੇ ਕੀ ਕੀ ਰੰਗ ਵਿਖਾ ਦੇਵੇ। ਉਸ ਮਾਲਕ ਦੀਆਂ ਮਾਲਕ ਜਾਣੇ ਕੀ ਕੀ ਰੰਗ ਵਿਖਾ ਦੇਵੇ। ਬਲ ਕਰਦਾ ਅਰਦਾਸ ਹੈ ਦਾਤਾ, ਚਰਨੀ ਆਪਣੇ ਲਾ ਲੈਣਾ। ਮਨ ਨੀਵਾਂ ਮਤ ਉੱਚੀ ਕਰਕੇ ਆਪਣਾ ਨਾਮ ਜਪਾ ਲੈਣਾ। ਮਨ ਨੀਵਾਂ ਮਤ ਉੱਚੀ ਕਰਕੇ ਆਪਣਾ ਨਾਮ ਜਪਾ ਲੈਣਾ। ਬਖਸ਼ ਦੇਵੇ ਉਹ ਮਾਣ ਨਿਮਾਣੇ, ਝੋਲੀ ਦਾਤਾ ਪਾ ਦੇਵੇ। ਉਸ ਮਾਲਕ ਦੀਆਂ ਮਾਲਕ ਜਾਣੇ ਕੀ ਕੀ ਰੰਗ ਵਿਖਾ ਦੇਵੇ। ਉਸ ਮਾਲਕ ਦੀਆਂ ਮਾਲਕ ਜਾਣੇ ਕੀ ਕੀ ਰੰਗ ਵਿਖਾ ਦੇਵੇ। ਕੀ ਕੀ ਰੰਗ ਵਿਖਾ ਦੇਵੇ, ਕੀ ਕੀ ਰੰਗ ਵਿਖਾ ਦੇਵੇ।